ਓਮ ਸ਼ਾਂਤੀ, ਓਮ ਸ਼ਾਂਤੀ। ਜਿਸ ਤਰ੍ਹਾਂ ਕਿ ਸਮਾਣਾ ਦਾ ਜੋ ਸੜਕੀ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਕਿ ਡਰਾਈਵਰ ਦੀ, ਫਤਿਹਪੁਰ ਪਿੰਡ ਦੇ ਡਰਾਈਵਰ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਸਾਡੇ ਸਮਾਣਾ ਦੇ ਸੱਤ ਬੱਚੇ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਇਸ ਜੋ ਡਰਾਈਵਰ ਹੈ, ਲੋੜਵੰਦ ਡਰਾਈਵਰ ਦੇ ਲਈ ਅਪੀਲ ਕੀਤੀ ਗਈ ਸੀ ਕਿ ਇਸ ਦੇ ਪਰਿਵਾਰ ਦੀ ਮਦਦ ਕੀਤੀ ਜਾਵੇ। ਅੱਜ ਖੜ੍ਹੇ ਹਾਂ ਇਸ ਟਾਈਮ ਅਸੀਂ ਬਾਬਾ ਰਾਮਦੇਵ ਜੀ ਮੰਦਰ, ਜੋ ਕਿ ਸਰਾਫਾ ਬਾਜ਼ਾਰ ਦੇ ਵਿੱਚ ਹੈ, ਚਾਨਣ ਦੀ ਹੱਟੀ ਦੇ ਬਿਲਕੁਲ ਨੇੜੇ ਜੋ ਮੰਦਰ ਬਣਿਆ ਹੋਇਆ ਹੈ ਬਾਬਾ ਰਾਮਦੇਵ ਜੀ ਦਾ। ਇੱਥੇ ਮਹਿਲਾ ਸੰਕੀਰਤਨ ਮੰਡਲ ਵੱਲੋਂ ਇਸ ਪਰਿਵਾਰ ਦੀ ਹੈਲਪ ਕਰਦੇ ਹੋਏ 11,500 ਰੁਪਈਆ, 11,500 ਰੁਪਈਆ ਇਸ ਪਰਿਵਾਰ ਲਈ ਭੇਟ ਕੀਤਾ ਗਿਆ ਹੈ। ਮੈਂ ਧੰਨਵਾਦ ਕਰਾਂਗਾ ਸਾਰੀ ਕੀਰਤਨ ਮੰਡਲੀ ਦੀਆਂ ਇਹਨਾਂ ਮੈਂਬਰਾਂ ਦਾ, ਜਿਨ੍ਹਾਂ ਨੇ ਇਹ ਜੋ ਰਾਸ਼ੀ ਹੈ ਉਹ ਆਪਸ ਦੇ ਵਿੱਚ ਇਕੱਠੀ ਕਰਕੇ ਇਹਨਾਂ ਵੱਲੋਂ ਅੱਜ ਦਿੱਤੀ ਗਈ ਹੈ, ਤਾਂ ਕਿ ਉਸ ਪਰਿਵਾਰ ਕੋਲੇ ਪਹੁੰਚਾਈ ਜਾਵੇ ਤੇ ਜੋ ਪਰਿਵਾਰ ਦਾ, ਉਹਨਾਂ ਦੀ ਰੋਜੀ ਰੋਟੀ ਦਾ ਕੁਝ ਇੰਤਜ਼ਾਮ ਕੁਝ ਸਮੇਂ ਲਈ ਇਸ ਰਾਸ਼ੀ ਦੇ ਨਾਲ ਚੱਲ ਸਕੇ। Samana Helpline ਤੋਂ ਦੇਵਕੀ ਨੰਦਨ ਸਿੰਗਲਾ। ਸੋ ਇਸ ਦੇ ਲਈ ਮੇਰੇ ਕੋਲੇ ਜੋ ਸਾਡੇ ਮੋਨੂ ਸਿੰਗਲਾ ਜੀ ਨੇ ਜਾਨਕੀ ਪਰਿਵਾਰ ਤੋਂ, ਜੋ ਕਿ ਇਸ ਮੰਦਰ ਦੇ ਵਿੱਚ ਕਾਫੀ ਆਪਣੀ ਰੁਚੀ ਲੈਂਦੇ ਨੇ ਤੇ ਮੈਂ ਦੇਖਦਾ ਹੁੰਨਾ ਕਿ ਉਹ ਸਮੇਂ-ਸਮੇਂ ਦੇ ਉੱਤੇ ਮੰਦਰ ਦੇ ਵਿੱਚ ਜਦੋਂ ਕੀਰਤਨ ਵਗੈਰਾ ਜਾਂ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਹੈ ਤਾਂ ਉੱਥੇ ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਉਹਨਾਂ ਦਾ ਮੇਰੇ ਲਵੇ ਫੋਨ ਆਇਆ ਕਿ ਜੋ ਕਿ ਇਸ ਮੰਦਰ ਦੀਆਂ ਜੋ ਮਾਤਾਵਾਂ ਭੈਣਾਂ ਨੇ ਕੀਰਤਨ ਮੰਡਲੀ ਦੀਆਂ, ਉਹ ਤੁਹਾਨੂੰ ਉਸ ਪੀੜਿਤ ਪਰਿਵਾਰ ਦੇ ਲਈ ਕੁਝ ਯੋਗਦਾਨ ਰਾਸ਼ੀ ਹੈ ਜਿਹੜੀ ਉਹਨਾਂ ਦੀ ਸਹਾਇਤਾ ਦੇ ਲਈ ਪਾਉਣਾ ਚਾਹੁੰਦੇ ਨੇ। ਉਹ ਇਸ ਤਰ੍ਹਾਂ ਬਾਬਾ ਰਾਮਦੇਵ ਮੰਦਿਰ ਸਰਾਫਾ ਬਾਜ਼ਾਰ ਸਮਾਣਾ, ਜਿਸ ਨੂੰ ਕਿ ਅਸੀਂ ਧੋਬੀ ਵਾਲਾ ਮੰਦਿਰ ਵੀ ਇਹਨੂੰ ਪੁਰਾਣੇ ਸਮੇਂ ਦੇ ਵਿੱਚ ਕਿਹਾ ਜਾਂਦਾ ਹੈ।
ਸਾਰੀਆਂ ਕੀਰਤਨ ਮੰਡਲੀ ਦੀਆਂ ਇਹਨਾਂ ਮਾਤਾਵਾਂ ਭੈਣਾਂ ਵੱਲੋਂ ਇਹ 12,000 ਰੁਪਏ ਨੇ ਜੋ ਇਸ ਪਰਿਵਾਰ ਦੀ, ਪੀੜਿਤ ਪਰਿਵਾਰ ਦੀ, ਡਰਾਈਵਰ ਦੇ ਪਰਿਵਾਰ ਦੀ ਮਦਦ ਦੇ ਲਈ ਦਿੱਤੇ ਗਏ ਨੇ। ਹਾਲਾਂਕਿ ਪਹਿਲਾਂ 11,500 ਰੁਪਈਆ ਜੋ ਦਿੱਤਾ ਗਿਆ ਸੀਗਾ, 500 ਰੁਪਏ ਦੇ ਵਿੱਚ ਹੋਰ ਪਾ ਕੇ ਇਹਨੂੰ ਰਾਸ਼ੀ ਹੈ ਜਿਹੜੀ ਇਹ 12,000 ਰੁਪਏ ਹੋ ਗਈ ਹੈ। ਮੈਂ ਸਾਰੀਆਂ ਹੀ ਮਾਤਾਵਾਂ ਭੈਣਾਂ ਦਾ ਧੰਨਵਾਦ ਕਰਾਂਗਾ ਕਿ ਇਹਨਾਂ ਵੱਲੋਂ ਇਕੱਠੇ ਹੋ ਕੇ 12,000 ਰੁਪਏ ਫਤਿਹਪੁਰ ਪਿੰਡ ਦੇ ਜੋ ਡਰਾਈਵਰ ਹੈ ਉਸਦੇ ਬੱਚਿਆਂ ਦੇ ਲਈ ਇਹ ਰਾਸ਼ੀ ਦਿੱਤੀ ਗਈ ਹੈ। ਮੈਂ ਧੰਨਵਾਦ ਕਰਾਂਗਾ ਜੋ ਇਸ ਮੰਡਲੀ ਦੇ ਸਵਰਨ ਕਾਂਤਾ ਜੀ ਨੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਰਾਸ਼ੀ ਹੈ ਜਿਹੜੀ ਇਹ ਇਕੱਠੀ ਕੀਤੀ ਗਈ ਹੈ 12,000 ਰੁਪਏ। ਇਸ ਦੇ ਨਾਲ ਹੀ ਵੀਨਾ ਰਾਣੀ ਜੀ, ਨੀਲਮ ਰਾਣੀ ਜੀ, ਇੰਦਰਾ ਰਾਣੀ ਜੀ, ਬਬਲੀ ਜੀ, ਅਨੀਤਾ ਸਿੰਗਲਾ ਜੀ, ਸ਼ਸ਼ੀ ਸਿੰਗਲਾ ਜੀ, ਉਰਮਿਲ ਗੋਇਲ ਜੀ ਜੋ ਕਿ ਸਾਡੇ ਬਿੰਦੀ ਜੀ ਦੇ ਘਰੋਂ ਨੇ, ਤੇ ਇਸ ਦੇ ਨਾਲ ਹੀ ਕਮਲਾ ਰਾਣੀ ਜੀ, ਹੋਰ ਵੀ ਕੁਝ ਭੈਣਾਂ ਨੇ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਇਸ ਨੂੰ ਜੋ ਇਹ ਆਰਥਿਕ ਸਹਾਇਤਾ ਡਰਾਈਵਰ ਦੇ ਪਰਿਵਾਰ ਨੂੰ ਦੇਣ ਵਾਸਤੇ ਇਹ ਰਾਸ਼ੀ ਹੈ ਜਿਹੜੀ ਇਕੱਠੀ ਕੀਤੀ ਹੈ। ਮੈਂ ਸਾਰੀਆਂ ਹੀ ਭੈਣਾਂ ਦਾ ਦਿਲੋਂ ਧੰਨਵਾਦ ਕਰਾਂਗਾ ਕਿ ਉਹਨਾਂ ਵੱਲੋਂ ਇਸ ਲੋੜਵੰਦ ਪਰਿਵਾਰ ਦੀ ਮਦਦ ਦੇ ਲਈ ਇਹ ਰਾਸ਼ੀ ਦਿੱਤੀ ਗਈ ਹੈ। ਇਹਨਾਂ ਦਾ ਦਿੱਤਾ ਹੋਇਆ ਜੋ ਪੈਸਾ ਹੈ, ਇਹ ਸਾਰਾ ਉਸ ਪਰਿਵਾਰ ਦੇ ਲਈ ਔਰ ਮ੍ਰਿਤਕ ਡਰਾਈਵਰ ਦੇ ਬੱਚਿਆਂ ਦੇ ਭਵਿੱਖ ਦੇ ਲਈ ਕੰਮ ਆਵੇਗਾ। ਇਹ ਸਾਰੀ ਰਾਸ਼ੀ ਉਹਨਾਂ ਤੱਕ ਪਹੁੰਚਾ ਦਿੱਤੀ ਜਾਏਗੀ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। ਦੇਵਕੀ ਨੰਦਨ ਸਿੰਗਲਾ, Samana Helpline.